ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਬਹਿਰੀਨ ਦੀ ਧਰਤੀ ਦੇ ਉੱਤੇ ਦੂਸਰਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਤੇ ਇਸ ਕਬੱਡੀ ਕੱਪ ਨੂੰ ਲੈ ਕੇ ਜਿੱਥੇ ਪ੍ਰਬੰਧਕ ਪੱਬਾਂ ਭਾਰ ਨੇ ਤੇ ਉੱਥੇ ਹੀ ਬਹਿਰੀਨ ਦੇ ਵਿੱਚ ਵਸਦੇ ਪੰਜਾਬੀ ਵੀ ਖੁਸ਼ੀ ਦੇ ਵਿੱਚ ਨੇ। ਪਰ ਇਸ ਕਬੱਡੀ ਕੱਪ ਦੇ ਵਿੱਚ ਕਿਹੜੇ ਕਿਹੜੇ ਪਲੇਅਰ ਪਹੁੰਚ ਰਹੇ ਨੇ, ਕਿਹੜੀਆਂ ਕਿਹੜੀਆਂ ਕਲੱਬਾਂ ਇਹਦੇ ਵਿੱਚ ਹਿੱਸਾ ਲੈ ਰਹੀਆਂ ਨੇ, ਕਿੰਨਾ ਇਸ ਕਬੱਡੀ ਕੱਪ ਦਾ ਇਨਾਮ ਰੱਖਿਆ ਗਿਆ, ਬੈਸਟਾਂ ਨੂੰ ਕੀ ਦਿੱਤਾ ਜਾਵੇਗਾ, ਪੂਰੀ ਗੱਲਬਾਤ ਕਰਾਂਗੇ। ਸਾਡੇ ਨਾਲ ਬਹਿਰੀਨ ਤੋਂ ਜਸਵੀਰ ਸਿੰਘ ਗੁਰਦਾਸਪੁਰ ਜੁੜੇ ਨੇ, ਇਸ ਜੋ ਟੂਰਨਾਮੈਂਟ ਦੇ ਪ੍ਰਬੰਧਕ ਨੇ। ਸਮੁੱਚੀ ਟੀਮ ਉਹਨਾਂ ਦੀ ਇਸ ਟੂਰਨਾਮੈਂਟ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਦਿਨ ਰਾਤ ਇੱਕ ਕਰ ਰਹੀ ਹੈ। ਤਾਂ ਜਸਵੀਰ ਬਾਈ ਜੀ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਸੁਖਵੀਰ ਤੁਹਾਡਾ ਵੀ, ਤੁਹਾਡੇ ਚੈਨਲ ਦਾ, ਜਿਹੜਾ ਤੁਸੀਂ ਟਾਈਮ ਕੱਢ ਕੇ ਇੰਟਰਵਿਊ ਲੈ ਰਹੇ ਹੋ। ਤੁਹਾਡੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਵੀਰ ਜੀ।
ਪਹਿਲਾਂ ਤਾਂ ਤੁਹਾਨੂੰ, ਤੁਹਾਡੀ ਸਮੁੱਚੀ ਟੀਮ ਨੂੰ, ਸਚਿਨ ਬਾਈ ਪੰਡਤ ਅਮਰੀਕਾ ਤੋਂ ਵੇਖ ਰਹੇ ਸਾਰੇ, ਤੁਹਾਡੀ ਜਿੰਨੀ ਸਮੁੱਚੀ ਟੀਮ ਹੈ, ਪੈਨੀ ਬਾਈ ਹੈ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਔਰ ਬੈਸਟ ਵਿਸ਼ੇਸ ਨੇ ਇਸ ਟੂਰਨਾਮੈਂਟ ਨੂੰ ਲੈ ਕੇ ਕਿ ਤੁਸੀਂ ਇੰਨੀ ਮਿਹਨਤ ਕਰ ਰਹੇ ਹੋ ਜੀ।
ਧੰਨਵਾਦ ਵੀਰੇ, ਵਾਕਿਆ ਹੀ ਬਹੁਤ ਜ਼ੋਰ ਲੱਗਾ ਹੋਇਆ। ਪਿਛਲੇ ਸਾਲ ਵੀ ਆਪਾਂ ਕੱਪ ਕਰਾਇਆ ਸੀ, ਬਹੁਤ ਵਧੀਆ ਉਹਦਾ ਰਿਸਪੌਂਸ ਮਿਲਿਆ। ਇਸ ਵਾਰ ਫਿਰ ਆਪਾਂ ਦੂਜਾ ਜੀਸੀਸੀ ਕਬੱਡੀ ਕੱਪ ਕਰਾਉਣ ਜਾ ਰਹੇ ਹਾਂ, ਜਿਹੜਾ ਕਿ ਕੱਲ ਨੂੰ ਸੋਲਾਂ ਦਸੰਬਰ ਨੂੰ ਸੇਮ ਜੋ ਪਿਛਲੀ ਸਾਲ ਗਰਾਊਂਡ 'ਚ ਹੋਇਆ ਸੀ ਉਸੇ ਗਰਾਊਂਡ 'ਚ ਹੋਣ ਜਾ ਰਿਹਾ, ਸਲਮਾਬਾਦ ਗਲਫ ਏਅਰ ਕਲੱਬ 'ਚ, ਜਿਹਦੇ ਵਿੱਚ ਵੱਡਾ ਯੋਗਦਾਨ ਇਸ ਵੇਲੇ ਜਿਹੜਾ ਤੁਹਾਨੂੰ ਮੈਂ ਦੱਸ ਦਵਾਂ, ਤਿੰਨ ਆਰਗੇਨਾਈਜ਼ਰ ਜਿਹੜੇ ਆ, ਆਪਣਾ ਡੈਜਸਲਾਨ ਕਬੱਡੀ ਪ੍ਰਮੋਟਰ ਆ, ਬਹਿਰੀਨ ਟਾਈਗਰ ਵਾਲੇ ਆ, ਕਸ਼ਮੀਰੀ ਸਚਨ ਗਰੁੱਪ ਬ੍ਰਦਰ ਆ ਤੇ ਆਪਣਾ ਜਤਿੰਦਰ ਜੋ ਵੈਸੇ ਤੋਂ।
ਹੂੰ ਹੂੰ ਹੂੰ
ਇਹਨਾਂ ਵੀਰਾਂ ਦਾ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਆ, ਜਿਨ੍ਹਾਂ ਦੇ ਕਰਕੇ ਪਿਛਲਾ ਤੇ ਹੁਣ ਇਹ ਦੂਜੇ ਦੂਜੇ ਸਾਲ 'ਚ ਅਸੀਂ ਪਹੁੰਚ ਚੁੱਕੇ ਆ। ਉਮੀਦ ਆ ਕਿ ਇਹ ਪਿਛਲੇ ਸਾਲ ਨਾਲੋਂ ਵੀ ਵਧੀਆ ਜਾਊਗਾ।
ਹੂੰ ਤੁਹਾਡਾ ਉਤਸ਼ਾਹ ਭਾਈ ਤੁਹਾਡੇ ਬੋਲਣ ਤੋਂ ਪਤਾ ਲੱਗ ਰਿਹਾ ਕਿ ਉਤਸ਼ਾਹ ਕਿੰਨਾ ਇਸ ਟੂਰਨਾਮੈਂਟ ਨੂੰ ਲੈ ਕੇ। ਮੈਂ ਥੋੜਾ ਜਿਹਾ ਟੂਰਨਾਮੈਂਟ ਦੇ ਬਾਰੇ ਦੱਸਿਓ ਭਾਜੀ। ਸਭ ਤੋਂ ਪਹਿਲਾਂ ਕਿਉਰਿਓਸਿਟੀ ਬਹੁਤ ਹੈ ਲੋਕਾਂ ਦੇ ਵਿੱਚ ਇਸ ਗੱਲ ਨੂੰ ਜਾਣਨ ਦੇ ਲਈ ਕਿ ਪਲੇਅਰ ਕਿਹੜੇ ਕਿਹੜੇ ਆ ਰਹੇ ਨੇ। ਕਹਿੰਦੇ ਇੰਟਰਨੈਸ਼ਨਲ ਪਲੇਅਰ ਜਿਹੜੇ ਅਮਰੀਕਾ ਦੀਆਂ ਖੇਡ ਮੈਦਾਨਾਂ ਦੇ ਵਿੱਚ ਗੱਜਦੇ ਨੇ, ਜਿਹੜੇ ਕੈਨੇਡਾ ਦੀਆਂ ਖੇਡ ਮੈਦਾਨਾਂ ਦੇ ਵਿੱਚ ਗੱਜਦੇ ਨੇ, ਯੂਰਪ ਦੀਆਂ ਮੈਦਾਨਾਂ ਦੇ ਵਿੱਚ ਗੱਜਦੇ ਨੇ, ਕਹਿੰਦੇ ਇਸ ਵਾਰ ਬਹਿਰੀਨ ਦੇ ਵਿੱਚ ਵੀ ਰੌਣਕਾਂ ਲਾਉਣਗੇ। ਤਾਂ ਕਿਹੜਾ ਕਿਹੜਾ ਪਲੇਅਰ ਇੰਟਰਨੈਸ਼ਨਲ ਪਹੁੰਚ ਰਿਹਾ ਜੀ ਕੱਲ ਤੁਹਾਡੇ ਕੋਲ?
ਅਹ ਵੀਰੇ ਆਪਣਾ ਜਿਹੜਾ ਰੇਡਰਾਂ 'ਚ ਕਹੀਏ ਤੇ ਬੁਲਟ 'ਚ ਪਹੁੰਚ ਰਿਹਾ ਵਾ, ਸਾਜੀ ਪਹੁੰਚ ਰਿਹਾ, ਹੋਰ ਵੀ ਮੇਰੇ ਵੀਰ ਤਗੜੇ ਪਲੇਅਰ ਉਹਨਾਂ ਨਾਲ ਆ ਰਹੇ ਆ।
ਹੂੰ ਹੂੰ
ਨਾਲ ਜਾਫੀਆਂ 'ਚ ਆਪਣਾ ਜਟਾਣਾ ਵੀਰ ਆ ਤੇ ਉਹਦੇ ਨਾਲ ਆਪਣਾ ਸ਼ਰਨਾ ਬਾਈ ਆ ਤੇ ਫਰਿਆਦ ਆ, ਹੋਰ ਵੀ ਨਾਲ ਬਹੁਤ ਤਗੜੇ ਪਲੇਅਰ ਪਿਛਲੀ ਵਾਰ ਵੀ ਪਹੁੰਚੇ ਤੇ ਐਰਕਾਂ ਵੀ ਤਗੜੇ ਪਲੇਅਰ ਪਹੁੰਚ ਰਹੇ ਆ ਵੀਰੇ।
ਹੂੰ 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 ਮਤਲਬ ਜਿਸ ਜਿਸ ਤਰੀਕੇ ਦੀ ਧੁੰਮ ਕੈਨੇਡਾ ਕੱਪਾਂ ਦੀ ਪੈਂਦੀ ਹੈ, ਇਸ ਵਾਰ ਬਹਿਰੀਨ ਦੇ ਕੱਪ ਦੀ ਵੀ ਪਏਗੀ।
ਪੂਰੀ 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 ਪਊਗੀ ਜੀ, ਪੂਰੀ।
ਅੱਛਾ ਦੱਸੋ ਭਾਜੀ, ਕਿੰਨੀਆਂ ਕਲੱਬਾਂ ਹਿੱਸਾ ਲੈ ਰਹੀਆਂ ਨੇ ਫਿਰ ਇਹਦੇ ਵਿੱਚ?
ਇਹਦੇ ਵਿੱਚ ਵੀਰੇ ਆਪਾਂ ਜਿਹੜਾ ਨਾ ਜੀਸੀਸੀ ਜਿਹੜਾ ਨਾਂ ਰੱਖਿਆ ਨਾ, ਜੀਸੀਸੀ ਦੇ ਛੇ ਕੰਟਰੀਆਂ, ਠੀਕ ਆ ਨਾ, ਜਿਨ੍ਹਾਂ ਚੋਂ ਆਪਣੇ ਪਿਛਲੇ ਸਾਲ ਦੋ ਕੰਟਰੀਆਂ ਨੇ ਪਾਰਟਿਸਿਪੇਟ ਕੀਤਾ ਹੈ, ਜਿਨ੍ਹਾਂ 'ਚ ਕਤਰ ਹੀ ਤੇ ਕੁਵੈਤ ਹੀ, ਪਰ ਇਸ ਵਾਰ ਇੱਕ ਹੋਰ ਟੀਮ ਐਡ ਹੋਈ ਆ ਦੁਬਈ ਦੀ।
ਹੂੰ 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 ਹੂੰ
ਇਸ ਕਰਕੇ ਤਿੰਨ ਟੀਮਾਂ ਜੋ ਕਤਰ ਤੋਂ ਭਾਜੀ ਅੰਗਰੇਜ਼ ਸਿੰਘ ਉਹ ਆਪਣੀ ਟੀਮ ਬਣਾ ਕੇ ਲੈ ਕੇ ਆ ਰਹੇ ਆ,
ਅੱਛਾ।
ਹੂੰ
ਕੁਵੈਤ ਤੋਂ ਪੈਨੀ ਵੀਰ ਆਪਣਾ ਉਹ ਟੀਮ ਬਣਾ ਕੇ ਲੈ ਕੇ ਆ ਰਿਹਾ, ਤੇ ਜਿਹੜਾ ਆਪਣਾ ਦੁਬਈ ਦੇ ਆ ਉਹ ਆਪਣੇ ਸੁਰਿੰਦਰ ਕੰਧਾਰੀ ਸਾਹਿਬ, ਉਹਨਾਂ ਨੇ ਉਹ ਟੀਮ ਦਾ ਸਪਾਂਸਰਸ਼ਿਪ ਲਈ ਆ, ਤੇ ਗੁਰਪ੍ਰੀਤ ਸਿੰਘ ਕੋਚ ਉਹ ਟੀਮ ਲੈ ਕੇ ਪਹੁੰਚੇ ਆ।
ਜੀ ਹੂੰ ਜੀ
ਬਾਕੀ ਤਿੰਨ ਟੀਮਾਂ ਬਹਿਰੀਨ ਦੀਆਂ ਲੋਕਲ ਆ, ਇੱਕ ਪਾਕਿਸਤਾਨ ਦੀ ਲੋਕਲ ਟੀਮ, ਦੋ ਇੰਡੀਆ ਦੀਆਂ ਲੋਕਲ ਟੀਮਾਂ, ਟੋਟਲ ਛੇ ਟੀਮਾਂ ਇਹ ਆ।
ਠੀਕ ਹੈ। ਹੂੰ
ਬਾਕੀ ਜਿਹੜੀਆਂ ਦੋ ਇੰਟਰਨੈਸ਼ਨਲ ਟੀਮਾਂ, ਜਿਨ੍ਹਾਂ 'ਚ ਇੱਕ ਇੰਡੀਆ ਦੀ ਟੀਮ ਆ, ਇੱਕ ਪਾਕਿਸਤਾਨ ਦੀ ਟੀਮ ਆ, ਉਹਨਾਂ ਦਾ ਸ਼ੋਅ ਮੈਚ ਹੋਊਗਾ ਵੀਰੇ, ਜੋ ਪਿਛਲੇ ਟਾਈਮ ਵੀ ਹੋਇਆ ਹੈ।
ਹੂੰ ਠੀਕ ਹੈ। ਅੱਛਾ, ਮੈਨੂੰ ਇੱਕ ਗੱਲ ਹੋਰ ਦੱਸਿਓ ਭਾਜੀ, ਇਨਾਮ ਕਿੰਨਾ ਰੱਖਿਆ ਗਿਆ ਇਸ ਕੱਪ ਦਾ? ਕਿਉਂਕਿ ਆਪਾਂ ਕੈਨੇਡਾ ਦੇ ਵਿੱਚ ਦੇਖਦੇ ਜਾਂ ਪੰਜਾਬ ਦੇ ਮੈਦਾਨਾਂ 'ਚ ਦੇਖਦੇ ਹਾਂ ਤਾਂ ਗੱਲ ਹੁਣ ਮੈਨੂੰ ਲੱਗਦਾ ਲੱਖਾਂ ਤੇ ਗਾਂਹ ਟਰੈਕਟਰਾਂ ਤੇ ਫੋਰਚੂਨਰਾਂ ਤੇ ਰੇਂਜ ਰੋਵਰਾਂ ਤੱਕ ਪਹੁੰਚ ਗਈ ਹੈ ਇੱਧਰ।
ਭਾਜੀ ਸਾਡੇ ਨਾਲ ਜਿਹੜੇ ਬੰਦੇ ਜੁੜੇ ਹੋਏ ਆ ਉਹੀ ਜੁੜੇ ਆ ਜਿਹੜੇ ਉੱਥੇ ਫੋਰਚੂਨਰ ਦਿੰਦੇ ਆ, ਉਹੀ ਬੰਦੇ ਸਾਡੇ ਨਾਲ ਜੋਲ ਤੇ ਸਾਰੇ ਜੁੜੇ ਹੋਏ ਆ। ਬਾਕੀ ਸਾਡੇ ਗਰੁੱਪ ਜਿਹੜੇ ਤਿੰਨ ਆਰਗੇਨਾਈਜ਼ਰ ਆ, ਇਹ ਵੀ ਭਰਾ ਆਪਣੇ ਧਾਕੜ ਵਾ, ਤਗੜੇ ਨਾਮ ਹੋਣਗੇ, ਇਹ ਸਸਪੈਂਸ ਇਦਾਂ ਹੀ ਰਹੇ ਬਣਿਆ ਰਹਿਣ ਦਿਓ।
ਕਿਆ ਬਾਤ ਹੈ, ਬੜੀ ਚੰਗੀ ਗੱਲ ਹੈ। ਅੱਛਾ, ਬੈਸਟਾਂ ਬਾਰੇ ਦੱਸ ਸਕਦੇ ਹੋ, ਬੈਸਟ ਰੇਡਰ ਔਰ ਬੈਸਟ ਜਾਫੀ ਨੂੰ ਕੀ ਦਿੱਤਾ ਜਾਊਗਾ?
ਹਾਂਜੀ, ਬੈਸਟ ਜਿਹੜਾ ਸਟਾਪਰ ਬੈਸਟ ਜਾਫੀ ਨੂੰ ਆਪਾਂ ਜਿਹੜਾ ਕੈਸ਼ ਪੱਚੀ ਪੱਚੀ ਹਜ਼ਾਰ ਦਾ ਇੰਡੀਆ ਦਾ ਰੱਖਿਆ, ਨਾਲ ਉਹਨਾਂ ਦੇ ਇਹ ਸਰਪ੍ਰਾਈਜ਼ ਗਿਫਟ ਵੀ ਹੈਗੇ ਆ।
ਅੱਛਾ ਅੱਛਾ, ਜਿਹੜਾ ਇੰਡੀਆ ਪਾਕਿਸਤਾਨ ਦਾ ਮੈਚ ਹੈ ਉਹਨੂੰ ਲੈ ਕੇ ਭਾਵੇਂ ਉਹ ਸ਼ੋਅ ਮੈਚ ਹੈ, ਪਰ ਮੈਨੂੰ ਲੱਗਦਾ ਜ਼ੋਰ ਪੂਰਾ ਲੱਗ ਜਾਣਾ ਉਹਦੇ ਉੱਤੇ ਤੁਹਾਡਾ ਪ੍ਰਬੰਧਕਾਂ ਦਾ ਵੀ, ਖਿਡਾਰੀਆਂ ਦਾ ਤਾਂ ਚਲੋ ਲੱਗਣਾ ਹੀ ਲੱਗਣਾ। ਤਾਂ ਉਹ ਉਸ ਮੈਚ ਨੂੰ ਲੈ ਕੇ ਕਿੰਨਾ ਕੁ ਇੱਕ ਬਰਡਨ ਵੀ ਕਹਿ ਸਕਦੇ ਆ, ਕਿਉਂਕਿ ਜ਼ਿੰਮੇਵਾਰੀ ਵੱਧ ਜਾਂਦੀ ਹੈ ਜਦੋਂ ਫਿਰ ਗੱਲ ਇੰਟਰਨੈਸ਼ਨਲ ਤੌਰ ਦੇ ਉੱਤੇ ਆ ਜਾਂਦੀ ਹੈ, ਤਾਂ ਕਿਸ ਤਰੀਕੇ ਦੀ ਉਸ ਮੈਚ ਨੂੰ ਲੈ ਕੇ ਤਿਆਰੀ ਹੈਗੀ ਹੈ ਇੱਥੇ?
ਵੀਰੇ ਜੋ ਪਿਛਲੇ ਸਾਲ ਹੋਇਆ ਸੀ ਉਹਦਾ ਉਹਦੀ ਜਿਹੜੀ ਗੈਦਰਿੰਗ ਤੁਹਾਨੂੰ ਮੈਂ ਦੱਸ ਰਿਹਾ, ਪਿਛਲੇ ਸਾਲ ਜਿਹੜਾ ਮੈਚ ਹੋਇਆ ਉਹਦੀ ਗੈਦਰਿੰਗ ਮੋਰ ਦੈਨ ਸੱਤ ਹਜ਼ਾਰ, ਸੱਤ ਹਜ਼ਾਰ ਤੋਂ ਉੱਤੇ ਹੀ, ਠੀਕ ਆ ਨਾ।
ਹੂੰ ਹੂੰ
ਇਸ ਵਾਰ ਜਿਹੜਾ ਵਾ ਦਸ ਹਜ਼ਾਰ ਤੋਂ ਉੱਤੇ ਜਾਣ ਦੀ ਉਮੀਦ ਆ, ਅੱਗੇ ਤੁਸੀਂ ਆਪੇ ਹਿਸਾਬ ਲਾਓ।
ਕਿਆ ਬਾਤ ਹੈ, ਬੜੀ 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 ਚੰਗੀ ਗੱਲ ਹੈ। ਅੱਛਾ ਭਾਜੀ, ਮੈਨੂੰ ਇੱਕ ਗੱਲ ਹੋਰ ਦੱਸਿਓ, ਹੁਣ ਬਹੁਤ ਸਾਰੇ ਆਪਣੇ ਜਿਹੜੇ ਵੀਰ ਇੱਥੇ ਰਹਿੰਦੇ ਨੇ, ਚਾਹੇ ਉਹ ਪਾਕਿਸਤਾਨ ਤੋਂ ਇੱਥੇ ਆ ਰਹੇ ਨੇ ਮਿਹਨਤ ਕਰਨ ਦੇ ਵਾਸਤੇ, ਚਾਹੇ ਉਹ ਇੰਡੀਆ ਤੋਂ ਵੱਖ-ਵੱਖ ਹਿੱਸਿਆਂ ਤੋਂ ਇੱਥੇ ਪਹੁੰਚੇ ਨੇ, ਖਾਸ ਤੌਰ ਦੇ ਉੱਤੇ ਪੰਜਾਬੀ ਪਹੁੰਚੇ ਨੇ, ਤਾਂ ਉਹਨਾਂ ਵਾਸਤੇ ਭਾਈ ਜਦੋਂ ਹੁਣ ਏਦਾਂ ਦਾ ਕੱਪ ਹੁੰਦਾ ਹੈ ਤਾਂ ਉਹਨਾਂ ਦੇ ਵਿੱਚ ਕਿਸ ਤਰੀਕੇ ਦਾ ਫਿਰ ਇੱਕ ਕਰੇਜ਼ ਰਹਿੰਦਾ ਹੈ ਵੀ ਉਸ ਦਿਨ ਫਿਰ, ਕਿਉਂਕਿ ਮੈਨੂੰ ਤਾਂ ਲੱਗਦਾ ਵੀ ਤੁਹਾਡੇ ਕੱਲ ਛੁੱਟੀ ਵੀ ਨਹੀਂ ਹੋਣੀ ਉੱਥੇ, ਜੁੰਮਾ ਜੁੰਮੇ ਦੀ ਛੁੱਟੀ ਹੁੰਦੀ ਹੋਊਗੀ ਗਲਫ ਕੰਟਰੀਜ਼ ਦੇ ਵਿੱਚ, ਤਾਂ ਜੁੰਮਾ ਵੀ ਨਹੀਂ ਹੈ, ਤਾਂ ਉਸ ਚੀਜ਼ ਨੂੰ ਲੈ ਕੇ ਫਿਰ ਤੁਸੀਂ ਕਿਹਾ ਗੈਦਰਿੰਗ ਦਸ ਹਜ਼ਾਰ ਦੇ ਪਲੱਸ ਜਾਊਗੀ, ਤਾਂ ਫਿਰ ਉਹ ਉਹ ਲੋਕ ਕਿਵੇਂ ਮੈਨੇਜ ਕਰਦੇ ਨੇ ਉਹ ਵੀਰ?
ਹਾਂ ਸੁਖਵੀਰ, ਤੈਨੂੰ ਮੈਂ ਇੱਕ ਸੌਰੀ ਜਾਣਕਾਰੀ ਦੇਣਾ ਭੁੱਲ ਗਿਆ, ਜਿਹੜਾ ਕੱਲ ਦਾ ਇੱਥੇ ਦੇਣਾ ਨਾ ਉਹ ਬਹਿਰੀਨ ਦਾ ਨੈਸ਼ਨਲ ਡੇ ਆ, ਜਿਸ ਕਰਕੇ ਇੱਥੇ ਦੋ ਦਿਨ ਲਗਾਤਾਰ ਛੁੱਟੀਆਂ ਵਾ, ਇਸ ਕਰਕੇ ਸਾਰੇ ਮੇਰੇ ਵੀ ਫ੍ਰੀ ਆ ਕੱਲ ਵੀ ਤੇ ਪਰਸੋਂ ਵੀ, ਤਾਂ ਕਰਕੇ ਇੰਨੀ ਗੈਲਰੀ ਆਰਾਮ ਨਾਲ ਹੋ ਜਾਣੀ ਆ, ਕਿਉਂਕਿ ਬਹਿਰੀਨ ਦਾ ਅਸੀਂ ਨੈਸ਼ਨਲ ਡੇ ਜਿਹੜਾ ਉਹ ਮਨਾਉਣ ਜਾ ਰਹੇ ਆ, ਉਹਦੇ ਮੱਦੇਨਜ਼ਰ ਹੀ ਇਹ ਕੱਪ ਰੱਖਿਆ ਗਿਆ, ਜਿਸ ਕਰਕੇ ਆਪਾਂ ਜਿਹੜਾ ਵਾ ਜਿਹੜੀ ਧਰਤੀ ਤੇ ਰਹਿ ਰਹੇ ਆ ਉਹ ਧਰਤੀ ਦਾ ਨਾਂ ਜਿਹੜਾ ਸਾਰੇ ਵਰਲਡ 'ਚ ਜਾਊਗਾ, ਇਸ ਕਰਕੇ ਨੈਸ਼ਨਲ ਡੇ ਵਾਲੇ ਦਿਨ ਇਹ ਕੱਪ ਰੱਖਿਆ ਗਿਆ।
ਕਿਆ ਬਾਤ ਹੈ। ਅੱਛਾ। ਹਾਂ। ਠੀਕ ਹੈ। ਹਾਂ। ਠੀਕ ਹੈ। ਜੀ ਜੀ ਠੀਕ ਹੈ, ਬੜੀ ਬੜੀ ਚੰਗੀ ਗੱਲ ਹੈ। ਆਪਾਂ ਉਹਨਾਂ ਦੀ ਖੁਸ਼ੀ ਦੇ ਵਿੱਚ ਵੀ ਆਪਣੀ ਆਪਣੀ ਮਾਂ ਖੇਡ ਕਬੱਡੀ ਦੇ ਨਾਲ ਆਪਾਂ ਹੋਰ ਖੁਸ਼ੀ ਉਹਨਾਂ ਦੀ ਵਧਾਵਾਂਗੇ, ਨਾਲੇ ਆਪਣਾ ਸਾਡੇ ਮਾਂ ਖੇਡ ਕਬੱਡੀ ਦੇ ਵਾਸਤੇ ਵੀ ਐਡਾ ਵੱਡਾ ਯੋਗਦਾਨ ਪਾ ਰਹੇ ਹੋ। ਅੱਛਾ ਭਾਜੀ, ਕਿਵੇਂ ਮੈਨੇਜਮੈਂਟ, ਜਦੋਂ ਆਪਾਂ ਚਲੋ ਅਮਰੀਕਾ ਕੈਨੇਡਾ ਦੇ ਵਿੱਚ ਤਾਂ ਆਪਾਂ ਸਮਝ ਜਾਂਦੇ ਹਾਂ ਕਿ ਉੱਥੇ ਬਹੁਤ, ਇੱਥੇ ਵੀ ਬਹੁਤ ਸਾਰੇ ਤਕੜੇ ਫਾਈਨੈਂਸ਼ੀਅਲੀ ਸਟਰੋਂਗ ਹੋਣਗੇ ਆਪਣੇ ਵੀਰ ਭਰਾ ਸਾਰੇ, ਪਰ ਜਦੋਂ ਆਪਾਂ ਬਹਿਰੀਨ ਦੀ ਗੱਲ ਕਰਦੇ ਹਾਂ, ਇੱਥੇ ਇਹਨਾਂ ਨੂੰ ਆਪਣੀ ਖੇਡ ਸਮਝਾਉਣੀ, ਇੱਥੇ ਦੇ ਪ੍ਰਸ਼ਾਸਨ ਨੂੰ, ਆਪਣੀ ਇੱਥੇ ਸਰਕਾਰ ਨੂੰ ਆਪਣੀ ਖੇਡ ਦੇ ਬਾਰੇ ਦੱਸਣਾ, ਸਮਝਾਉਣਾ, ਫਿਰ ਉਹਨਾਂ ਦੇ ਕੋਲੋਂ ਗਰਾਊਂਡ ਲੈਣਾ, ਗਰਾਊਂਡ ਕਿਵੇਂ ਮਿਲਦਾ ਤੁਹਾਨੂੰ, ਉਹਦੇ ਵਾਸਤੇ ਪੇ ਕਰਨਾ ਪੈਂਦਾ ਤੁਹਾਨੂੰ ਜਾਂ ਕਿਵੇਂ ਸਾਰਾ ਮੈਨੇਜ ਹੁੰਦਾ?
ਹਾਂਜੀ ਸੁਖਵੀਰ, ਆਪਾਂ ਜਿਹੜੇ ਪਿਛਲੇ ਸਾਲ ਮੈਚ ਕਰਾਇਆ ਸੀ ਉਹ ਵੀ ਪੇ ਕੀਤਾ ਸੀ, ਇਸ ਵਾਰ ਵੀ ਉਸੇ ਜਗ੍ਹਾ ਮੈਚ ਹੋ ਰਿਹਾ, ਉਹਦਾ ਪੇ ਕੀਤਾ, ਪਰ ਸਾਡੀ ਆਲਰੇਡੀ ਗੱਲਬਾਤ ਜਿਹੜੀ ਹੈ ਨਾ ਗੌਰਮੈਂਟ ਨਾਲ ਚੱਲ ਰਹੀ ਆ।
ਹੂੰ ਹੂੰ
ਸ਼ਾਇਦ ਅਗਲੇ ਸਾਲ ਰੱਬ ਮਿਹਰ ਕਰੇ ਸਾਨੂੰ ਗੌਰਮੈਂਟ ਵੱਲੋਂ ਪੂਰੀ ਸਪੋਰਟ ਮਿਲਣੀ ਆ, ਸਾਰਾ ਕੁਝ ਫ੍ਰੀ ਹੋਊਗਾ, ਕਿਉਂਕਿ ਇੱਥੋਂ ਦੇ ਜਿਹੜੇ ਸਪੋਰਟ ਦੇ ਨਾਸ ਸ਼ੇਖ ਨਾਸਰ ਨੇ ਉਹ ਸਪੋਰਟ ਨੂੰ ਬਹੁਤ ਹੀ ਪ੍ਰਮੋਟ ਕਰਦੇ ਆ।
ਹੂੰ
ਆਪਾਂ ਉਹਨਾਂ ਤੱਕ ਆਲਰੇਡੀ ਪਹੁੰਚ ਕਰ ਲਈ ਆ।
ਹੂੰ
ਇਸ ਵਾਰ ਟਾਈਮ ਘੱਟ ਹੀ ਨਹੀਂ ਹੋ ਸਕੀ, ਪਰ ਅਗਲੀ ਵਾਰੀ ਹੰਡਰਡ ਪਰਸੈਂਟ ਸਾਰਾ ਕੁਝ ਗੌਰਮੈਂਟ ਵੱਲੋਂ ਹੋਵੇਗਾ।
ਹੂੰ ਹੂੰ ਅੱਛਾ, ਇਹ ਇਹ ਗਵਰਨਮੈਂਟ ਦੇ ਆ ਰਹੇ ਨੇ ਕੱਲ ਫਿਰ ਸਰਕਾਰ ਦੇ ਵਿੱਚੋਂ ਵੀ, ਜਿ- ਜਿਸ ਤਰੀਕੇ ਦਾ ਵੀ ਰਾਜ ਇੱਥੇ ਚੱਲਦਾ ਉਹਦੇ ਵਿੱਚੋਂ ਵੀ ਆ ਰਹੇ ਨੇ ਇਸ ਟੂਰਨਾਮੈਂਟ ਦੇ ਵਿੱਚ?
ਹਾਂਜੀ ਹਾਂਜੀ, ਅਸੀਂ ਇਨਵਾਈਟ ਕੀਤਾ ਆਲਰੇਡੀ, ਆਲਰੇਡੀ ਪਹੁੰਚ ਕੀਤੀ ਹੋਈ ਆ। ਉਹ ਕੱਲ ਨੂੰ ਪਤਾ ਲੱਗ ਜੂਗਾ ਲਾਈਵ 'ਚ ਕਿਹੜੇ ਕਿਹੜੇ ਬੰਦੇ ਪਹੁੰਚੇ ਹੋਏ ਆ।
ਹੂੰ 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 ਅੱਛਾ, ਮੈਨੂੰ ਹੋਰ ਦੱਸਿਓ ਭਾਈ, ਜਿਵੇਂ ਇੱਥੇ ਮੈਨੂੰ ਲੱਗਦਾ ਵੀ ਲੇਬਰ ਵਾਲਾ ਵੀਰ ਵੀ ਇੱਥੇ ਹੈਗਾ ਬਹਿਰੀਨ ਦੇ ਵਿੱਚ, ਕੋਈ ਟਰੱਕ ਡਰਾਈਵਰ ਹੋਊਗਾ, ਕੋਈ ਕੋਈ ਜੇਸੀਬੀ ਚਲਾਉਂਦਾ ਹੋਊਗਾ, ਕੋਈ ਕੰਸਟਰਕਸ਼ਨ ਦੇ ਕੰਮ ਦੇ ਵਿੱਚ ਹੋਊਗਾ, ਤਾਂ ਉਹ ਸਾਰੇ ਸਹਿਯੋਗ ਉਹ ਵੀ ਕਰਦੇ ਨੇ ਆਪਣੇ ਪੱਧਰ ਦੇ ਉੱਤੇ, ਜਿੰਨੇ ਜਿੰਨੇ ਆਪਣਾ ਇਸ ਇਸ ਟੂਰਨਾਮੈਂਟ ਦੇ ਵਿੱਚ ਯੋਗਦਾਨ ਪਾਉਂਦੇ ਨੇ ਉਹ ਵੀ?
ਹਾਂਜੀ ਵੀਰੇ, ਬਹੁਤ ਜ਼ਿਆਦਾ ਉਤਸ਼ਾਹ ਉਹਨਾਂ 'ਚ ਹੁੰਦਾ ਵਾ, ਉਹ ਬੰਦੇ ਆਪਣੇ ਨਾਲ ਜੁੜੇ ਹੋਏ ਆ ਸਾਰੇ।
ਹੂੰ
ਕੋਈ ਮਤਲਬ ਬੰਦਾ ਇਦਾਂ ਦਾ ਨਹੀਂ ਹੈ ਜਿਹੜਾ ਕਬੱਡੀ ਨੂੰ ਪਿਆਰ ਨਹੀਂ ਕਰਦਾ। ਤੁਸੀਂ ਇਹ ਪਿਛਲਾ ਲਾਈਵ ਦੇਖਿਓ, ਉਹ 'ਚ ਵੀ ਪਤਾ ਲੱਗ ਜਾਣਾ, ਐਰਕਾ ਵੀ ਪਤਾ ਲੱਗ ਜਾਣਾ।
ਹੂੰ
ਬਾਕੀ ਜਿਹੜੇ ਤੁਸੀਂ ਕਹਿੰਦੇ ਕੰਟਰੀਬਿਊਸ਼ਨ, ਉਹ ਅਸੀਂ ਤਿੰਨ ਆਰਗੇਨਾਈਜ਼ਰ ਜਿਹੜੇ ਤੇ ਨਾਲ ਆਪਣਾ ਸਚਨ ਵੀਰ ਤੇ ਆਪਣਾ ਜਤਿੰਦਰ ਜੌਲ ਵੀਰ ਯੂ ਐਸ ਏ ਤੋਂ, ਉਹ ਇਹਨਾਂ ਦਾ ਯੋਗਦਾਨ ਸਾਰਾ, ਠੀਕ ਆ ਨਾ।
ਹੂੰ ਠੀਕ ਹੈ। ਹੂੰ ਹੂੰ
ਜਿਹੜਾ ਉਦਾਂ ਭਰਾਵਾਂ ਦਾ, ਬਾਕੀ ਸਾਰਿਆਂ ਦਾ, ਜਿੱਦਾਂ ਤੁਸੀਂ ਨਾਂ ਲਿਆ ਜੇਸੀਬੀ ਜਾਂ ਡਰਾਈਵਰ ਜਾਂ ਸਾਰੇ ਮੇਰੇ ਵੀਰ, ਫੁੱਲ ਸਾਥ ਆ ਉਹਨਾਂ ਦਾ ਆਪਣੇ ਨਾਲ।
ਹੂੰ
ਇਸ ਕਰਕੇ ਆਪਾਂ ਨੇ ਸਾਰਿਆਂ ਨੂੰ ਰਲ ਮਿਲ ਕੇ ਸਾਰਿਆਂ ਦਾ ਸਾਂਝਾ ਕੱਪ ਆਏ, ਨਾ ਕਿ ਸਾਡਾ ਕੱਪ ਆਏ, ਸਾਰੇ ਬਹਿਰੀਨ ਦਾ ਕੱਪ ਨਹੀਂ ਆ, ਇਹਨੂੰ ਜੀਸੀਸੀ ਦਾ ਕੱਪ ਕਹਿ ਸਕਦੇ ਹੋ।
ਹੂੰ ਹੂੰ ਹੂੰ
ਆਉਣ ਵਾਲੇ ਸਮੇਂ 'ਚ ਬਾਬਾ ਸੁੱਖ ਰੱਖੇ ਵਰਲਡ ਕੱਪ ਹੋਊਗਾ।
ਹੂੰ ਅੱਛਾ, ਬੜੀ ਚੰਗੀ ਗੱਲ ਹੈ, ਇਹਦੇ ਵਾਸਤੇ ਵੀ ਚਲੋ ਮਹਾਰਾਜ ਕਰੇ ਤੁਹਾਡੀ ਇਹ ਇਹ ਦੁਆ ਵੀ ਜਲਦੀ ਕਬੂਲ ਹੋਵੇ ਆਉਣ ਵਾਲੇ ਸਾਲ ਦੇ ਵਿੱਚ। ਅੱਛਾ, ਮੈਨੂੰ ਇੱਕ ਗੱਲ ਦੱਸਿਓ ਭਾਈ, ਇੱਥੇ ਜਿਹੜੀਆਂ ਕੁੜੀਆਂ ਸਾਡੀਆਂ ਭੈਣਾਂ ਕਬੱਡੀ ਖੇਡਦੀਆਂ ਨੇ, ਕਈ ਵਾਰ ਉਹਨਾਂ ਦੇ ਮਨ 'ਚ ਇੱਕ ਰੋਸਾ ਰਹਿ ਜਾਂਦਾ, ਕਹਿੰਦੇ ਮੁੰਡਿਆਂ ਨੂੰ ਤਾਂ ਬਾਹਰ ਲੈ ਕੇ ਜਾਂਦੇ ਆ ਟੀਮਾਂ ਨੂੰ, ਕੁੜੀਆਂ ਨੂੰ ਕਿਉਂ ਨੀ ਮੌਕਾ ਦਿੱਤਾ ਜਾਂਦਾ? ਮੈਨੂੰ ਲੱਗਦਾ ਇਹ ਵੀ ਇਨੀਸ਼ੀਏਟਿਵ ਤੁਹਾਨੂੰ ਜ਼ਰੂਰ ਲੈਣਾ ਚਾਹੀਦਾ, ਇੱਕ ਵੱਖਰਾ ਕਰ ਦਿਓ, ਸਾਰੇ ਵੱਡੇ ਵੱਡੇ ਮੁਲਕਾਂ ਤੋਂ ਅੱਗੇ ਲੰਘ ਜਾਓ ਇਸ ਗੱਲ ਨੂੰ ਲੈ ਕੇ।
ਇਹ ਸੁਖਵੀਰ, ਮੇਰੀ ਔਰ ਦੀ ਗੱਲ ਹੋ ਗਈ ਸੀ ਇੰਡੀਆ ਦੀ ਟੀਮ ਨਾਲ ਤੇ ਪਾਕਿਸਤਾਨ ਦੀ ਟੀਮ ਨਾਲ। ਪ੍ਰੋਬਲਮ ਕੀ ਆਈ ਆ, ਜਿਹੜਾ ਸਟੇਡੀਅਮ ਨਹੀਂ ਮਿਲ ਸਕਿਆ ਕਿਉਂਕਿ ਅਸੀਂ ਲੇਟ ਹੋ ਗਏ।
ਅੱਛਾ
ਜੇ ਸਟੇਡੀਅਮ ਮਿਲ ਜਾਂਦਾ, ਉਹ ਸਾਡੀਆਂ ਭੈਣਾਂ ਉਹਨਾਂ ਨੇ ਵੀ ਆਉਣਾ ਸੀ ਪਰਫਾਰਮੈਂਸ ਕਰਨ ਇੱਥੇ।
ਜੀ,
ਪਰ ਹੰਡਰਡ ਪਰਸੈਂਟ ਅਗਲੀ ਵਾਰੀ ਅਸੀਂ ਉਹ ਦੋਨੋਂ ਟੀਮਾਂ ਜ਼ਰੂਰ ਬੁਲਾਵਾਂਗੇ, ਵਾਅਦਾ ਕਰਦੇ ਹਾਂ ਤੁਹਾਡੇ ਨਾਲ।
ਜੀ, ਹੂੰ ਹੂੰ ਇਹ ਬੜੀ ਬੜੀ ਚੰਗੀ ਗੱਲ ਹੈ। ਚਲੋ ਉਹ ਉਹ ਉਹਨਾਂ ਦੀ ਖੇਡ ਨੂੰ ਵੀ ਜਾ ਕੇ ਉਹਨਾਂ ਨੂੰ ਵੀ ਉਤਸ਼ਾਹ ਮਿਲਣਾ ਚਾਹੀਦਾ। ਅੱਛਾ, ਲਾਸਟ ਸਵਾਲ ਹੈ ਮੇਰਾ ਭਾਜੀ, ਤਿਆਰੀ ਕਿੰਨੀ ਕੁ ਹੋ ਗਈ ਹੈ? ਕੱਲ ਤੁਸੀਂ ਸਾਰਾ ਕੁਝ ਲੋਕਾਂ ਸਾਹਮਣੇ ਪੇਸ਼ ਕਰ ਦੇਣਾ, ਗਰਾਊਂਡ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਨੇ, ਕਿਸ ਤਰੀਕੇ ਦੀ ਤਿਆਰੀ ਚੱਲ ਰਹੀ ਹੈ, ਕਿੰਨੇ ਤੁਸੀਂ ਇਸ ਟਾਈਮ ਉੱਥੇ ਪ੍ਰਬੰਧਕ ਹੈਗੇ ਹੋ ਜਿਹੜਾ ਸਾਰਾ ਸਿਸਟਮ ਦੇਖ ਰਹੇ ਹੋ?
ਤਿਆਰੀ ਵੀਰੇ, ਆਲਰੇਡੀ ਕਤਰ ਦੀ ਟੀਮ ਪਹੁੰਚ ਚੁੱਕੀ ਆ, ਕੁਵੈਤ ਦੀ ਟੀਮ ਪਹੁੰਚ ਚੁੱਕੀ ਆ, ਦੁਬਈ ਦੀ ਪਹੁੰਚ ਚੁੱਕੀ ਆ, ਇੰਟਰਨੈਸ਼ਨਲ ਟੀਮ ਅੱਜ ਸ਼ਾਮ ਨੂੰ ਪਹੁੰਚ ਜਾਣੀ ਆ, ਪਾਕਿਸਤਾਨ ਦੀ ਟੀਮ ਵੀ ਪਹੁੰਚ ਚੁੱਕੀ ਆ। ਬਾਕੀ ਮੈਂ ਇਸ ਵੇਲੇ ਗਰਾਊਂਡ 'ਚ ਹੀ ਆ, ਗਰਾਊਂਡ ਲੈਵਲ ਦੀਆਂ ਜੋ ਚੱਲਣ ਦੀ ਐਕਟੀਵਿਟੀਆਂ ਉਹ ਮੈਂ ਕਰ ਰਿਹਾ ਵਾਂ, ਸਟੇਜ ਬਣ ਰਹੀ ਆ, ਗਰਾਊਂਡ 'ਚ ਜਿਹੜੀ ਆ ਸਿਟਿੰਗ ਆ ਉਹ ਕਰ ਰਿਹਾ ਵਾਂ, ਤੇ ਇਹ ਪੂਰਾ ਸਾਹ ਸਾਰੇ ਬੰਦੇ ਆਪਣੇ ਯਾਰ ਦੋਸਤ ਲੱਗੇ ਹੋਏ ਆ, ਸਾਰੇ ਆਰਗੇਨਾਈਜ਼ਰ ਜਿਹੜੇ ਆ ਉਹ ਗਰਾਊਂਡ 'ਚ ਹੀ ਆ ਇਸ ਵੇਲੇ।
ਹਾਂ ਹਾਂ
ਤੁਹਾਨੂੰ ਬਾਅਦ 'ਚ ਮੈਂ ਸਾਰਿਆਂ ਦੀ ਵੀਡੀਓ ਸੈਂਡ ਕਰ ਦੂੰਗਾ।
ਵੀਡੀਓ ਕਰਦੇ ਮੈਨੂੰ, ਉਹ ਵੀ ਆਪਾਂ ਵਿੱਚ ਜ਼ਰੂਰ ਚਲਾਵਾਂਗੇ ਇਸ ਇੰਟਰਵਿਊ ਦੇ ਵਿੱਚ। ਅੱਛਾ, ਪਾਕਿਸਤਾਨ ਦੇ ਵੱਲੋਂ ਕੋਈ ਨਾਮੀ ਖਿਡਾਰੀ ਜਿਹਦਾ ਤੁਸੀਂ ਜ਼ਿਕਰ ਕਰਨਾ ਚਾਹੁੰਦੇ ਹੋਵੋਗੇ, ਜਿਹੜਾ ਪਾਕਿਸਤਾਨ ਦੀ ਟੀਮ ਦੇ ਵਿੱਚ ਕੋਈ ਖੇਡ ਰਿਹਾ ਵੀਰ?
ਪਾਕਿਸਤਾਨੀ ਟੀਮ ਦੇ ਨਾਮੀ ਖਿਡਾਰੀ ਪਿਛਲੀ ਵਾਰੀ ਵੀ ਆਏ ਸੀ, ਉਹੀ ਨਾਮੀ ਖਿਡਾਰੀ ਆ ਰਹੇ, ਨਾਲ ਉਹਨਾਂ ਹੋਰ ਐਡ ਕੀਤੇ ਹੋਏ ਆ। ਮੈਂ ਸੌਰੀ ਨਾਂ ਨਹੀਂ ਚੰਗੀ ਤਰ੍ਹਾਂ ਜਾਣਦਾ, ਪਰ ਭੱਟ ਭੱਟ ਕਰਕੇ ਕੋਈ ਇਹਨਾਂ ਦੇ ਖਿਡਾਰੀ ਹੈਗੇ ਆ ਉਹ ਚੰਗੇ ਜਾਂ ਉਹ ਸਾਰੇ ਆ ਰਹੇ ਆ।
ਹੂੰ ਹੂੰ ਹੂੰ
ਬੱਟੂ ਏਦਾਂ ਕਰਕੇ ਹੈਗਾ, ਉਹ ਸਾਰੇ ਆ ਰਹੇ ਆ।
ਹੂੰ ਠੀਕ ਹੈ। ਅੱਛਾ ਜਸਵੀਰ ਭਾਈ, ਆਖਰੀ ਸਵਾਲ ਹੈ, ਜਿਵੇਂ ਹੁਣ ਤਾਂ ਟੂਰਨਾਮੈਂਟ ਆ ਗਿਆ, ਉਹ ਜਦੋਂ ਪੂਰਾ ਸਾਲ ਬਾਕੀ ਰਹਿੰਦਾ ਉਹਦੇ ਵਿੱਚ ਆਪਣੇ ਪੰਜਾਬੀ ਮੁੰਡੇ ਕਰਦੇ ਨੇ ਇੱਥੇ ਕੋਈ ਪ੍ਰੈਕਟਿਸ, ਕਬੱਡੀ ਖੇਡੀ ਜਾਂਦੀ ਹੈ ਗਰਾਊਂਡਾਂ ਦੇ ਵਿੱਚ ਜਾਂ ਛੁੱਟੀ ਵਾਲੇ ਦਿਨ ਜਾਂ ਕਦੇ ਕਦੇ ਇਸ ਚੀਜ਼ ਨੂੰ ਮਿਹਨਤ ਲਾਉਂਦੇ ਨੇ?
ਹਾਂਜੀ ਵੀਰ ਜੀ, ਆਪਣਾ ਇੱਥੇ ਬਹਿਰੀਨ ਦੀ ਪਿਛਲੇ ਸਾਲ ਦੀ ਜਿਹੜੀ ਚੈਂਪੀਅਨ ਬਹਿਰੀਨ ਰਹੀ ਆ ਜੀ ਸੀ ਸੀ ਦੀ। ਆਪਣੇ ਬੰਦੇ ਬੜੇ ਧਾਕੜ ਬੰਦੇ ਜਿਹੜੇ ਬਹਿਰੀਨ 'ਚ, ਉਹ ਕੰਮ ਦੇ ਨਾਲ ਨਾਲ ਮਿਹਨਤ ਵੀ ਮਾਰਦੇ ਆ ਤੇ ਵਧੀਆ ਵਧੀਆ ਕਬੱਡੀ ਖੇਡਦੇ ਆ।
ਅੱਛਾ, ਠੀਕ ਹੈ।
ਪਿਛਲੇ ਸਾਲ ਦੀ ਉਹ ਚੈਂਪੀਅਨ ਆ ਤੇ ਇਸ ਵਾਰੀ ਮੁੰਡਿਆਂ ਨੇ ਪੂਰੀ ਮਿਹਨਤ ਕੀਤੀ ਆ।
ਹੂੰ
ਕੁਵੈਤ ਵਾਲਾ ਸਾਡਾ ਪਾਨੀ ਵੀ ਪੂਰੀ ਫੁੱਲ ਮਿਹਨਤ ਕਰਕੇ ਆਇਆ ਇਸ ਵਾਰ ਵੀ, ਤੇ ਕਤਰ ਵਾਲਾ ਅੰਗਰੇਜ਼ ਵੀ ਪੂਰੀ ਸਪੋਰਟ ਚ ਆ ਰਿਹਾ, ਤੇ ਦੁਬਈ ਵਾਲੇ ਵੀਰ ਨੂੰ ਪਹਿਲੀ ਵਾਰੀ ਪਹੁੰਚੇ ਆ, ਤੇ ਉਮੀਦ ਆ ਵੀ ਉਹ ਵੀ ਪੂਰੀ ਫੁੱਲ ਤਿਆਰੀ ਚ ਆਏ ਹੋਣਗੇ।
ਹੂੰ ਕਿਆ ਬਾਤ ਹੈ। ਹੂੰ
ਤੇ ਅਗਲੀ ਵਾਰੀ ਉਮੀਦ ਕਰਦੇ ਹਾਂ ਕਿ ਹੋਰ ਕੰਟਰੀਆਂ, ਇਸ ਵਾਰੀ ਤੈਨੂੰ ਸੁਖਵੀਰ ਦੱਸਦਾ, ਸਾਡੇ ਨਾਲ ਤਿੰਨ ਕੰਟਰੀਆਂ ਨੇ ਹੋਰ ਕੰਟੈਕਟ ਕੀਤਾ ਸੀ, ਜਿਨ੍ਹਾਂ 'ਚ ਮਲੇਸ਼ੀਆ, ਇਟਲੀ, ਪੁਰਤਗਾਲ।
ਹੂੰ ਹੂੰ ਹਾਂ ਕਿਆ ਬਾਤ
ਪਰ ਸਾਨੂੰ ਸਟੇਡੀਅਮ ਨਾ ਮਿਲਣ ਕਰਕੇ ਉਹ ਸੌਰੀ ਮੰਗਦੇ, ਉਹਨਾਂ ਟੀਮਾਂ ਨੂੰ ਅਸੀਂ ਨਾ ਕੀਤੀ ਆ। ਪਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੱਸਿਆ, ਜੇ ਸਟੇਡੀਅਮ ਆਪਾਂ ਨੂੰ ਮਿਲ ਗਿਆ, ਅਸੀਂ ਹੋਰ ਵੀ ਟੀਮਾਂ ਐਡ ਕਰਕੇ ਵਧੀਆ ਇੱਕ ਹੋਰ ਕੱਪ, ਵਧੀਆ ਕੱਪ ਕਰਕੇ ਦਿਖਾਵਾਂਗੇ।
ਠੀਕ ਹੈ। ਹੂੰ ਹੂੰ ਠੀਕ ਹੈ, ਠੀਕ ਹੈ ਬਾਈ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਪਹਿਲਾਂ ਹੀ, ਔਰ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਹੈ ਤੁਹਾਡਾ ਇਹ ਟੂਰਨਾਮੈਂਟ ਸਫਲ ਹੋਵੇ ਔਰ ਮਾਂ ਖੇਡ ਕਬੱਡੀ ਜਿਵੇਂ ਚੜ੍ਹਦੀ ਕਲਾ ਸੀ, ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਰਵੇ। ਤੁਹਾਡੀ ਸਮੁੱਚੀ ਟੀਮ ਨੂੰ ਮਹਾਰਾਜ ਇੰਨਾ ਬਲ ਬਖਸ਼ੇ ਕਿ ਵਾਕਿਆ ਹੀ ਬਹਿਰੀਨ ਦਾ ਵਰਲਡ ਕੱਪ ਵੱਜਿਆ ਕਰੇ ਵੀ ਵਰਲਡ ਕੱਪ ਬਹਿਰੀਨ ਖੇਡਣ ਜਾਣਾ। ਤਾਂ ਇੱਕ ਵਾਰ ਫਿਰ ਤੁਹਾਡੇ ਲਈ ਅਰਦਾਸਾਂ, ਦੁਆਵਾਂ, ਬੇਨਤੀਆਂ ਨੇ ਔਰ ਚੜ੍ਹਦੀ ਕਲਾ ਦੇ ਵਿੱਚ ਤੁਸੀਂ ਸਾਰੇ ਵੀਰ ਰਹੋ। ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ।
ਧੰਨਵਾਦ ਵੀਰੇ ਤੁਹਾਡਾ ਵੀ, ਤੁਹਾਡੀ ਟੀਮ ਦਾ ਵੀ, ਤੇ ਨਾਲ ਜਿਹੜੇ ਆਪਣੇ ਆਰਗੇਨਾਈਜ਼ਰ ਆ ਬਹਿਰੀਨ ਦੇ, ਡਚਸਲੈਂਡ ਕਬੱਡੀ ਪ੍ਰਮੋਟਰ, ਬਹਿਰੀਨ ਟਾਈਗਰ, ਆਪਣਾ ਕਸ਼ਮੀਰੀ ਸਚਨ ਗਰੁੱਪ ਤੇ ਆਪਣਾ ਜਤਿੰਦਰ ਜੋਹਲ ਬਾਈ, ਇਹਨਾਂ ਵੀਰਾਂ ਦਾ ਸਾਰਿਆਂ ਦਾ ਸਦਕਾ ਹੀ ਇਹ ਕੱਪ ਹੋਣ ਜਾ ਰਿਹਾ ਵਾ ਤੇ ਇਸੇ ਤਰ੍ਹਾਂ ਪਿਆਰ ਮੁਹੱਬਤ ਤੁਹਾਡਾ ਬਣਿਆ ਰਹੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇੰਟਰਵਿਊ ਲਈ ਆ। ਸਾਰੇ ਚੈਨਲ ਦਾ ਤੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਵੀਰੇ।
ਧੰਨਵਾਦ, ਧੰਨਵਾਦ ਜੀ, ਧੰਨਵਾਦ।